ਜਾਂਦੇ ਹੋਏ ਇਹ ਤਸਵੀਰ ਸਤਲੁਜ ਤੋਂ ਤਕਰੀਬਨ ਚੜ੍ਹਦੇ ਵਾਲੇ ਪਾਸੇ ਦੋ ਕਿਲੋਮੀਟਰ ਦੀ ਅੱਗੇ ਦਾ। ਤਾਂ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਜਿਸ ਤਰ੍ਹਾਂ ਪਾਣੀ ਹੁਣ ਥੋੜ੍ਹਾ ਥੋੜ੍ਹਾ ਵਧਣਾ ਸ਼ੁਰੂ ਹੋ ਚੁੱਕਿਆ, ਕਿਉਂਕਿ ਪਾਣੀ ਪੂਰਾ ਪਹੁੰਚਣ ਨੂੰ ਟਾਈਮ ਲੱਗਦਾ। ਰਾਤ ਗਿਆਰਾਂ ਵਜੇ ਫਲੱਡ ਗੇਟ ਖੋਲ੍ਹਿਆ ਗਿਆ ਸੀ, ਤਾਂ ਕੁਛ ਟਾਈਮ ਦੇ ਬਾਅਦ ਦਰਿਆ ਸਤਲੁਜ ਦਾ ਜਲ ਪੱਧਰ ਹੋਰ ਜ਼ਿਆਦਾ ਵਧਣਾ ਸ਼ੁਰੂ ਹੋ ਜਾਵੇਗਾ। ਤਾਂ ਥੋੜ੍ਹਾ ਥੋੜ੍ਹਾ ਪਾਣੀ ਵਧਣਾ ਸ਼ੁਰੂ ਜ਼ਰੂਰ ਹੋ ਚੁੱਕਿਆ। ਤਾਂ ਵੱਡੀ ਤਸਵੀਰ ਤੁਹਾਡੇ ਸਾਹਮਣੇ, ਸ਼ਾਮ ਦੀਆਂ ਤਸਵੀਰਾਂ, ਵੱਡੀਆਂ ਤਸਵੀਰਾਂ ਤੁਹਾਡੇ ਨਾਲ ਹਾਜ਼ਰ ਹਾਂ ਲੈ ਕੇ। ਛੇ ਵੱਜ ਕੇ ਤਕਰੀਬਨ ਬਵੰਜਾ ਮਿੰਟ ਹੋ ਚੁੱਕਿਆ ਤੇ ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਦਰਿਆ ਸਤਲੁਜ ਦੀ। ਇਹ ਦਰਿਆ ਸਤਲੁਜ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦਰਿਆ ਦੇ ਵਿੱਚ ਵੱਡੇ ਵੱਡੇ ਦਰਖਤ ਵਗੈਰਾ ਤਾਂ ਰੁੜ ਕੇ ਆਉਣੇ ਸ਼ੁਰੂ ਹੋ ਚੁੱਕੇ ਹੈ। ਤਾਂ ਇਸ ਵਕਤ ਦਰਿਆ ਦੀ ਤਸਵੀਰ ਕੀ ਹੈ, ਹਾਜ਼ਰ ਹਾਂ। ਦਰਿਆ ਸਤਲੁਜ ਦੀ ਤਸਵੀਰ ਕੀ ਹੈ, ਉਹ ਲੈ ਕੇ ਹਾਜ਼ਰ ਹਾਂ। ਭਾਖੜਾ ਦੇ ਜੋ ਫਲੱਡ ਗੇਟ ਖੋਲ੍ਹੇ ਗਿਆ ਸੀ, ਉਸ ਤੋਂ ਬਾਅਦ ਦਰਿਆ ਸਤਲੁਜ ਦਾ ਜਲ ਪੱਧਰ ਹੁਣ ਥੋੜ੍ਹਾ ਥੋੜ੍ਹਾ ਵਧਣਾ ਸ਼ੁਰੂ ਹੋ ਚੁੱਕਿਆ ਹੈ। ਔਰ ਅਸਲ ਤਸਵੀਰ ਹੈ ਜੋ ਜ਼ਿਆਦਾ ਭਿਆਨਕ ਰੂਪ ਵਾਹਿਗੁਰੂ ਕਰੇ ਕਿ ਨਾ ਹੋਵੇ, ਜੇਕਰ ਹੁੰਦਾ ਤਾਂ ਉਹ ਵੀ ਲੈ ਕੇ ਹਾਜ਼ਰ ਹੋਗੇ, ਹੋਣਾ ਜ਼ਰੂਰ ਹੈ, ਇਹ ਗੱਲ ਪੱਕੀ ਹੈ, ਕਿਉਂਕਿ ਭਾਖੜਾ ਦੇ ਜੇਕਰ ਫਲੱਡ ਗੇਟ ਖੋਲ੍ਹੇ ਗਏ ਹੈ ਤਾਂ ਤਸਵੀਰ ਡਰਾਉਣੀ ਜ਼ਰੂਰ ਹੋਵੇਗੀ। ਤਕਰੀਬਨ ਜੋ ਪ੍ਰਸ਼ਾਸਨ ਦੇ ਵੱਲੋਂ ਦੱਸਿਆ ਗਿਆ ਪੈਂਹਠ ਹਜ਼ਾਰ ਕਿਊਸਿਕ ਪਾਣੀ, ਤਾਂ ਵੀਹ ਹਜ਼ਾਰ ਪਾਣੀ, ਵੀਹ ਹਜ਼ਾਰ ਕਿਊਸਿਕ ਜੋ ਪਾਣੀ ਹੈ ਉਹ ਨਹਿਰਾਂ ਦੇ ਵਿੱਚ ਛੱਡਿਆ ਜਾਵੇਗਾ ਤੇ ਬਾਕੀ ਇਸ ਦਰਿਆ ਦੇ ਵਿੱਚ। ਇੱਥੇ ਇਹ ਦੱਸਣਾ ਲਾਜ਼ਮੀ ਬਣਦਾ ਹੈ ਕਿ ਪ੍ਰਸ਼ਾਸਨ ਦੇ ਦਿੱਤੇ ਜੋ ਇਹ ਅੰਕੜੇ ਨੇ, ਪਰ ਰਸਤੇ ਦੇ ਵਿੱਚ ਜੋ ਨਦੀਆਂ ਨਾਲੇ ਪੈਂਦੇ ਨੇ ਉਹ ਵੀ ਦਰਿਆ ਦੇ ਵਿੱਚ ਪਾਣੀ ਆਉਣਾ। ਦੂਜੀ ਗੱਲ ਕਿ ਜੋ ਨਦੀਆਂ ਨਾਲੇ ਨੇ ਇਹਨਾਂ ਦਾ ਕਿਤੋਂ ਨਾ ਕਿਤੋਂ ਕਨੈਕਸ਼ਨ ਆਪਸ ਦੇ ਵਿੱਚ ਜੁੜਦਾ ਤਾਂ ਵਧੇਗਾ। ਥੋੜ੍ਹਾ ਪਾਣੀ ਵਧਣਾ ਸ਼ੁਰੂ ਹੋ ਚੁੱਕਿਆ। ਸਾਡੇ ਜੋ ਜਾਣਕਾਰੀ ਪ੍ਰਾਪਤ ਹੋਈ, ਜਿਸ ਜਗ੍ਹਾ 'ਤੇ ਅਸੀਂ ਖੜ੍ਹੇ ਹਾਂ ਤਾਂ ਤਕਰੀਬਨ ਅੱਗੇ ਇੱਕ ਪਿੰਡ ਬੁਰਜ ਟੰਗਾਰਾ, ਤਾਂ ਉੱਥੇ ਤੱਕ ਪਾਣੀ ਪਹੁੰਚ ਚੁੱਕਿਆ ਤੇ ਕੁਛ ਟਾਈਮ ਬਾਅਦ ਦਰਿਆ ਸਤਲੁਜ ਦਾ ਪਾਣੀ ਇੱਥੇ ਵੀ ਪਹੁੰਚ ਜਾਵੇਗਾ ਤੇ ਤਕਰੀਬਨ ਗਿਆਰਾਂ ਵਜੇ ਤੱਕ, ਦਸ ਵਜੇ ਤੱਕ ਲੋਹੀ ਏਰੀਏ ਦੇ ਵਿੱਚ ਪ੍ਰਵੇਸ਼ ਕਰੇਗਾ। ਜੇਕਰ ਅੱਗੇ ਫਿਰੋਜ਼ਪੁਰ ਫਾਜ਼ਿਲਕਾ ਦੇ ਏਰੀਏ 'ਚ ਗੱਲ ਕਰੀਏ ਤਾਂ ਉੱਥੇ ਪਾਣੀ ਸਵੇਰ ਤੱਕ ਪਹੁੰਚੇਗਾ। ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਦਰਿਆ ਸਤਲੁਜ ਦੀ। ਜੋ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਦਰਿਆ ਸਤਲੁਜ ਦਾ ਹੁਣ ਜਲ ਪੱਧਰ ਵਧਣਾ ਥੋੜ੍ਹਾ ਸ਼ੁਰੂ ਹੋ ਚੁੱਕਿਆ ਹੈ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰ ਦਿਓ। ਵਧੇ ਪਾਣੀ ਦੀਆਂ ਤਸਵੀਰਾਂ ਦਿਖਾਉਂਦੇ ਕਿ ਪਾਣੀ ਕਿਸ ਤਰ੍ਹਾਂ ਵੱਧ ਰਿਹਾ ਹੈ। ਇਹ ਸਟਾਰਟਿੰਗ ਤਸਵੀਰਾਂ ਨੇ। ਤਾਂ ਇਹ ਸਟਾਰਟਿੰਗ ਪਹਿਲੀਆਂ ਤਸਵੀਰਾਂ ਨੇ, ਜਦੋਂ ਕਿ ਹਜੇ ਥੋੜ੍ਹਾ ਪਾਣੀ ਨਿਗਾਲ ਕਹਿ ਸਕਦੇ ਜਿਸ ਨੂੰ ਉਹ ਪਾਣੀ ਆਇਆ, ਤੇ ਕੁਛ ਟਾਈਮ ਦੇ ਬਾਅਦ ਜ਼ਿਆਦਾ ਪਾਣੀ ਵਧਣਾ ਹੋ ਜਾਏਗਾ। ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰੇ ਜਾਇਓ। ਇਹ ਤਸਵੀਰਾਂ ਦੇਖ ਸਕਦੇ ਹੋ, ਹੁਣ ਪਾਣੀ ਵਧਣਾ ਸ਼ੁਰੂ ਹੋ ਗਿਆ। ਇਹ ਇਸ ਤਰ੍ਹਾਂ ਘਾਹ ਫੂਸ ਵਗੈਰਾ ਦਰਿਆ ਦੇ ਵਿੱਚ ਆਉਣਾ ਸ਼ੁਰੂ ਹੋ ਚੁੱਕਿਆ। ਅੱਗੇ ਵੱਡੇ ਦਰਖਤ ਦਰਿਆ 'ਚ ਰੁੜ ਕੇ ਆਇਆ। ਇਹ ਦੇਖ ਸਕਦੇ ਹੋ ਕਿ ਦਰਿਆ ਦੇ ਵਿੱਚ ਵੱਡੇ ਦਰਖਤ ਰੁੜ ਕੇ ਆਇਆ ਪਿੱਛੋਂ, ਤਾਂ ਇੱਥੇ ਪਾਇਆ। ਇੱਕ ਵਾਰ ਮੈਂ ਤਸਵੀਰ ਸਾਂਝੀ ਫਿਰ ਕਰਦਾ ਕਿ ਕਿੱਥੋਂ ਦੀ ਹੈ ਇਹ ਤਸਵੀਰ। ਦਰਿਆ ਸਤਲੁਜ ਦੀ ਜੋ ਪੁਲ ਹੈ mehatpur ਤੋਂ jagraon ਰੋਡ ਜਾਂਦਾ, ਉਸ ਤੋਂ ਚੜ੍ਹਦੇ ਵਾਲੇ ਪਾਸੇ ਦੀ ਤਸਵੀਰ ਹੈ।
ਹਾਲਾਤ ਪਹਿਲਾਂ ਵਰਗੇ ਫੇਰ ਬੱਤਰ ਹੋ ਸਕਦੇ ਆ। ਤਸਵੀਰਾਂ ਦੇਖਦੇ ਰਹੋ, ਵੀਡੀਓ ਨੂੰ ਸ਼ੇਅਰ ਕਰਦੇ ਰਹੋ। ਅਸੀਂ ਲਗਾਤਾਰ ਤੁਹਾਡੇ ਤੱਕ ਅਪਡੇਟ ਅੱਗੇ ਤੱਕ ਪਹੁੰਚਾਉਂਦੇ ਰਹਾਂਗੇ। ਤਾਂ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ।
ਬੰਦੇ ਗੱਲਾਂ ਬੜੀਆਂ ਕਰਦੇ ਨੇ। ਨਹੀਂ ਨਹੀਂ, ਆਂਦੇ ਹੋਰ ਆਵੇ ਲਈ ਅੱਧੀ ਨਹੀਂ ਆਂਦੇ ਨਾ।
ਹੈਲੋ, ਹਾਂਜੀ, ਬਸ ਆਉਣਾ ਥੋੜ੍ਹੇ ਟਾਈਮ ਤੱਕ। ਹੂੰ, ਬਸ ਠੀਕ ਆ, ਬਣਾਓ ਦੇਖੋ। ਹਾਂ।
ਤਾਂ ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰੀ ਜਾਓ। ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਇੱਕ ਵਾਰ ਤੋਂ ਫਿਰ ਵਧਣਾ ਸ਼ੁਰੂ ਹੋ ਚੁੱਕਿਆ। ਤਕਰੀਬਨ ਸਤਵੰਜਾ ਜਣੇ ਨਾਲ ਜੁੜੇ ਹੋਏ, ਸਤਵੰਜਾ ਨਹੀਂ ਹੋਣੇ ਚਾਹੀਦੇ ਮੇਰੇ ਵੀਰੋ, ਤਕਰੀਬਨ ਦੋ ਸੌ ਨਾਲ ਜੁੜੇ ਹੋਣੇ ਚਾਹੀਦੇ ਆ। ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ। ਚਲਦੇ ਚਲਦੇ ਗਰੁੱਪਾਂ ਦੇ ਵਿੱਚ ਵੀਡੀਓ ਪਾ ਦਿਓ, ਕਿਉਂਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਹੁਣ ਵੱਧ ਰਿਹਾ। ਤਾਂ ਤਕਰੀਬਨ ਇੱਕ ਹੋਰ ਵੱਡੀ ਅਪਡੇਟ ਦੇ ਰਹੀ ਹੈ। ਇਸ ਟਾਈਮ ਦੀ ਵੱਡੀ ਇੱਕ ਹੋਰ ਅਪਡੇਟ ਆ ਗਈ ਹੈ ਕਿ ਤਕਰੀਬਨ ਇਹ ਤੋਂ ਸੱਤ ਕਿਲੋਮੀਟਰ ਅੱਗੇ ਪਾਣੀ ਪਹੁੰਚ ਚੁੱਕਿਆ ਹੈ। ਤਾਂ ਕੁਝ ਟਾਈਮ ਬਾਅਦ ਪਾਣੀ ਹੋਰ ਤੇਜ਼ ਹੋ ਜਾਊਗਾ, ਪਾਣੀ ਦਾ ਵਹਾਅ ਤੇਜ਼ ਹੋ ਚੁੱਕਿਆ। ਕੁਝ ਟਾਈਮ ਮਹਿਜ਼ ਬਾਅਦ ਪਾਣੀ ਦਾ ਜੋ ਪੱਧਰ ਹੈ, ਸਪੀਡ ਹੋਰ ਤੇਜ਼ ਹੋ ਜਾਏਗੀ। ਤਾਂ ਜਿੰਨੇ ਵੀ ਨਾਲ ਜੁੜੇ ਹੋ, ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰੀ ਜਾਇਓ। ਵੱਡੀ ਅਪਡੇਟ ਤੁਹਾਡੇ ਸਾਹਮਣੇ ਹਾਜ਼ਰ ਹਾਂ ਲੈ ਕੇ, ਤੇ ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰੀ ਜਾਇਓ। ਤਕਰੀਬਨ ਪੰਜ ਸੌ ਜਣੇ ਤੁਸੀਂ ਨਾਲ ਜੁੜੇ ਹੋਣੇ ਚਾਹੀਦੇ ਹੋ। ਸਾਈਡ ਵੀਰ ਜੀ, ਸਾਈਡ ਜ਼ਰੂਰ ਦੱਸ ਦਿੰਦੇ ਹਾਂ। mehatpur ਤੋਂ ਜੋ jagraon ਰੋਡ ਜਾਂਦਾ ਹੈ, ਤਕਰੀਬਨ ਚੜ੍ਹਦੇ ਵਾਲੇ ਪਾਸੇ ਦੋ ਕਿਲੋਮੀਟਰ ਦੂਰੀ ਤੇ ਅਸੀਂ ਮੌਜੂਦ ਹਾਂ। ਤੇ ਵੀਡੀਓ ਤੁਸੀਂ ਸ਼ੇਅਰ ਜ਼ਰੂਰ ਕਰ ਦਿਓ, ਸਾਈਡ ਵੀ ਦੱਸ ਦਿੱਤੀ ਹੈ। ਅੱਗੇ ਗੱਲ ਫਿਰ ਸ਼ੁਰੂ ਕਰਾਂਗੇ, ਤਕਰੀਬਨ ਜਦੋਂ ਦੋ ਸੌ ਤੋਂ ਉੱਪਰ ਹੋ ਗਏ ਤਾਂ ਮੇਰੇ ਵੀਰ ਫਿਰ ਆਪਾਂ ਅੱਗੇ ਗੱਲ ਸ਼ੁਰੂ ਕਰਾਂਗੇ। ਤੇ ਓਨੇ ਟਾਈਮ ਤੁਸੀਂ ਇੱਥੇ ਕੈਮਰੇ ਦੀ ਨਜ਼ਰ ਦੇ ਨਾਲ ਇੱਥੇ ਦੇਖਦੇ ਰਹੋ, ਫਿਰ ਅੱਗੇ ਗੱਲਬਾਤ ਸ਼ੁਰੂ ਕਰਾਂਗੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਚਲਦੇ ਚਲਦੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਦੋ ਸੌ ਤੋਂ ਉੱਪਰ ਜਦੋਂ ਨਾਲ ਜੁੜ ਜਾਓਗੇ ਤਾਂ ਫਿਰ ਆਪਾਂ ਸ਼ੁਰੂ ਕਰਾਂਗੇ ਗੱਲਬਾਤ ਅੱਗੇ ਹੋਰ। ਤਾਂ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ ਦਰਿਆ ਸਤਲੁਜ ਦੇ। ਦਰਿਆ ਸਤਲੁਜ ਦੀ ਆਪਾਂ ਕੱਲ੍ਹ ਤੋਂ ਸਟਾਰਟਿੰਗ ਕਰਦੇ ਹਾਂ। ਕੱਲ੍ਹ ਤਕਰੀਬਨ ਸੱਤ ਵਜੇ ਅਪਡੇਟ ਦਿੱਤੇ ਸੀ ਕਿ ਦਰਿਆ ਸਤਲੁਜ ਦਾ ਦੋ ਫੁੱਟ ਪਾਣੀ ਘਟ ਚੁੱਕਿਆ, ਕੱਲ੍ਹ ਅਪਡੇਟ ਦਿੱਤੇ ਸੀ। ਪਰ ਉਹ ਅਪਡੇਟ ਤੋਂ ਬਾਅਦ ਰਾਤ ਨੂੰ ਗਿਆਰਾਂ ਵਜੇ ਭਾਖੜਾ ਦੇ ਚਾਰ ਫਲੱਡ ਗੇਟ ਖੋਲ੍ਹੇ ਜਾਂਦੇ ਆ, ਤੇ ਉਹ ਰਾਤ ਨੂੰ ਗਿਆਰਾਂ ਵਜੇ ਤੋਂ ਬਾਅਦ ਤਕਰੀਬਨ ਸੱਤ ਵਜੇ ਅਸੀਂ ਅਪਡੇਟ ਇਹ ਦੇ ਦਿੱਤੀ ਸੀ ਕਿ ਦਰਿਆ ਸਤਲੁਜ ਦੇ ਚਾਰ ਫਲੱਡ ਗੇਟ ਖੋਲ੍ਹੇ ਗਏ ਆ, ਤਾਂ ਜਲਦ ਹੀ ਪਾਣੀ ਦਰਿਆ ਦੇ ਵਿੱਚ ਪ੍ਰਵੇਸ਼ ਕਰੇਗਾ ਔਰ ਦਰਿਆ ਸਤਲੁਜ ਦਾ ਜਲ ਪੱਧਰ ਵਧੇਗਾ।
ਤਾਂ ਉਹ ਗੱਲ ਬਿਲਕੁਲ ਸੱਚੀ ਹੋਈ। ਸਹੀ ਤੇ ਸਟੀਕ ਜਾਣਕਾਰੀ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ ਔਰ ਸਹੀ ਜਾਣਕਾਰੀ ਇਸ ਟਾਈਮ ਦੀ ਵੱਡੀ ਅਪਡੇਟ ਹੈ ਕਿ ਦਰਿਆ ਸਤਲੁਜ ਦਾ ਹੁਣ ਜਲ ਪੱਧਰ ਲਗਾਤਾਰ ਵੱਧ ਰਿਹਾ ਹੈ, ਹੁਣ ਵੱਧ ਰਿਹਾ ਹੈ। ਕੁਝ ਟਾਈਮ ਬਾਅਦ ਪਾਣੀ ਹੋਰ ਵੀ ਜ਼ਿਆਦਾ ਵਧਣਾ ਸ਼ੁਰੂ ਹੋ ਜਾਵੇਗਾ, ਕਿਉਂਕਿ ਜਦੋਂ ਫਿਰ ਇਹ ਪਾਣੀ ਜਿੱਦਾਂ ਕਿ ਡੈਮਾਂ ਤੋਂ ਛੱਡਿਆ ਗਿਆ, ਜ਼ਿਆਦਾ ਇੱਥੇ ਪਹੁੰਚਣਾ ਆ ਜਾਵੇਗਾ। ਨਿਕਾਲ ਪਾਣੀ ਦੇ ਪਹੁੰਚਣੇ ਸ਼ੁਰੂ ਜ਼ਰੂਰ ਹੋ ਚੁੱਕਿਆ ਹੈ। ਤਾਂ ਇਹ ਪਹਿਲੀਆਂ ਤਸਵੀਰਾਂ ਨੇ, ਸਟਾਰਟਿੰਗ ਤਸਵੀਰਾਂ ਨੇ ਇਹ ਇਹ ਤਸਵੀਰਾਂ ਦੇਖ ਸਕਦੇ ਹੋ। ਇਹ ਸਟਾਰਟਿੰਗ ਤਸਵੀਰਾਂ ਨੇ, ਅੱਗੇ ਤਸਵੀਰ ਹੋਰ ਜ਼ਿਆਦਾ ਭਿਆਨਕ ਹੋਵੇਗੀ ਜ਼ਰੂਰ, ਕਿਉਂਕਿ ਅਸੀਂ ਪਰਮਾਤਮਾ ਕੇ ਸ਼ੁਕਰ ਜ਼ਰੂਰ ਮਨਾਉਂਦੇ ਹਾਂ, ਪਰ ਕੁਦਰਤੀ ਜੋ ਆਫਤ ਹੈ ਉਹ ਅਜੇ ਨਹੀਂ ਟਲ ਰਹੀ। ਤਾਂ ਪੰ ਪੂਰੇ ਪੰਜਾਬ ਦੇ ਉੱਤੇ ਖਤਰਾ ਜ਼ਰੂਰ ਮੰਡਰਾ ਰਿਹਾ, ਕਿਤੇ ਬਿਆਸ ਦਰਿਆ, ਕਿਤੇ ਰਾਵੀ ਦਰਿਆ ਤੇ ਕਿਤੇ ਸਤਲੁਜ ਦਰਿਆ। ਤਾਂ ਰਾਵੀ ਦਰਿਆ ਨੇ ਕਾਫੀ ਜ਼ਿਆਦਾ ਕਹਿਰ ਮਚਾਇਆ ਹੋਇਆ ਹੈ। ਸਾਡਾ ਜੋ ਪਵਿੱਤਰ ਸਥਾਨ ਹੈ ਕਰਤਾਰਪੁਰ ਦੇ ਲਾਗੇ, ਉੱਥੇ ਵੀ ਪੰਜ ਤੋਂ ਸੱਤ ਫੁੱਟ ਪਾਣੀ ਭਰਿਆ ਹੋਇਆ ਹੈ। ਤਾਂ ਸਤਲੁਜ ਦਰਿਆ ਨੇ ਵੀ ਕਾਫੀ ਜ਼ਿਆਦਾ ਕਹਿਰ ਮਚਾਇਆ ਹੋਇਆ। ਤਾਂ ਬਿਆਸ ਦਰਿਆ ਦੀ ਵੱਡੀ ਅਪਡੇਟ ਹੈ ਕਿ ਬਿਆਸ ਦਰਿਆ 'ਚ ਇੱਕ ਲੱਖ ਪੰਜ ਹਜ਼ਾਰ ਕਿਊਸਿਕ ਪਾਣੀ ਛੱਡਿਆ ਗਿਆ ਔਰ ਟੋਟਲ ਸਾਰਾ ਪਾਣੀ ਮਿਲਾ ਕੇ ਤਕਰੀਬਨ ਦੋ ਲੱਖ ਤੋਂ ਉੱਪਰ ਪਹੁੰਚ ਜਾਏਗਾ ਅੰਕੜਾ। ਇੱਕ ਹੋਰ ਵੱਡੀ ਅਪਡੇਟ ਫਾਜ਼ਿਲਕਾ ਤੋਂ ਆ ਰਹੀ ਹੈ। ਫਾਜ਼ਿਲਕਾ ਦੇ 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 ਦਈਏ ਕਿ ਫਾਜ਼ਿਲਕਾ ਦਾ ਜੋ ਪਿੰਡ ਹੈ ਗੁੱਦੜ ਵਾਲੀ ਭੈਣੀ, ਵੱਡੀ ਅਪਡੇਟ ਕਿ ਜੋ ਫਾਜ਼ਿਲਕਾ ਦਾ ਪਿੰਡ ਹੈ ਲਾਧੂਕਾ ਦੇ ਨਜ਼ਦੀਕ ਗੁੱਦੜ ਵਾਲੀ ਪਾਣੀ, ਉੱਥੇ ਤਕਰੀਬਨ ਤਿੰਨ ਫੁੱਟ ਪਾਣੀ ਭਰ ਗਿਆ, ਝੋਨੇ ਸਾਰੇ ਡੁੱਬ ਚੁੱਕੇ ਆ। ਤਾਂ ਵੱਡੀ ਅਪਡੇਟ ਪਿੰਡ ਫਾਜ਼ਿਲਕਾ, ਫਾਜ਼ਿਲਕਾ ਜ਼ਿਲ੍ਹਾ, ਪਿੰਡ ਦਾ ਨਾਮ ਗੁੱਦੜ ਵਾਲੀ ਭੈਣੀ, ਉੱਥੇ ਤਕਰੀਬਨ ਜੋ ਪਾਣੀ ਹੈ ਪੰਜ ਪੰਜ ਤਿੰਨ ਤਿੰਨ ਫੁੱਟ ਪਾਣੀ ਭਰ ਚੁੱਕਿਆ। ਇਸ ਦੀ ਵਕਤ ਦੀ ਵੱਡੀ ਅਪਡੇਟ ਹੈ ਤੇ ਆ ਅਪਡੇਟ ਹੈ, ਆਸ-ਪਾਸ ਦੇ ਜਿੰਨੇ ਵੀ ਝੋਨੇ ਸੀ ਉਹ ਸਾਰੇ ਹੀ ਖਤਮ ਹੋ ਚੁੱਕੇ ਆ ਉੱਥੇ। ਵੀਰ ਜੀ ਕਿੰਨਾ ਕੁ ਖਤਰਾ? ਹਾਂ ਵੀਰ ਜੀ, ਖਤਰਾ ਜ਼ਰੂਰ ਹੈ, ਖਤਰਾ ਹੈ ਕਿਉਂਕਿ ਪਿਛਲੀ ਵਾਰ ਨਾਲੋਂ ਪਾਣੀ ਜ਼ਿਆਦਾ ਵੱਧ ਸਕਦਾ ਹੈ। ਅੱਜ ਪਿਛਲੇ ਬੀਤੇ ਦਿਨਾਂ ਤਕਰੀਬਨ ਪੰਜ ਦਿਨ ਪਹਿਲਾਂ ਪਾਣੀ ਆਇਆ ਸੀ, ਤਕਰੀਬਨ ਉਨਾ ਪਾਣੀ ਜਾਂ ਉਦੋਂ ਜ਼ਿਆਦਾ ਪਾਣੀ ਹੋ ਸਕਦਾ, ਕਿਉਂਕਿ ਭਾਖੜਾ ਦਾ ਜਦ ਲੈਵਲ ਹੈ ਸੋਲਾਂ ਸੌ ਬਹੱਤਰ ਅਸ਼ਾਰੀਆ ਦੋ 'ਤੇ ਚੱਲ ਰਿਹਾ, ਸੋਲਾਂ ਸੌ ਬਹੱਤਰ ਅਸ਼ਾਰੀਆ ਦੋ 'ਤੇ ਭਾਖੜਾ ਦਾ ਲੈਵਲ ਚੱਲ ਰਿਹਾ, ਤਾਂ ਸੋਲਾਂ ਸੌ ਅੱਸੀ 'ਤੇ ਖਤਰਾ ਜ਼ਿਆਦਾ ਹੁੰਦਾ। ਪਰ ਜਿੱਦਾਂ ਕਿ ਕੱਲ੍ਹ ਤੁਸੀਂ ਦੇਖਿਆ ਕਿ ਇੱਕ ਡੈਮ ਦੇ ਗੇਟ ਟੁੱਟ ਗਏ ਸੀ, ਫਲੱਡ ਗੇਟ ਟੁੱਟ ਗਏ ਸੀ, ਤਾਂ ਉਸ ਤੋਂ ਪ੍ਰਸ਼ਾਸਨ ਵੀ ਉੱਥੇ ਘਬਰਾਇਆ ਕਿ ਇੰਨਾ ਪਾਣੀ ਹੁਣ ਰੱਖ ਨਹੀਂ ਸਕਦੇ, ਤਾਂ ਸੋਲਾਂ ਸੌ ਸੱਤਰ ਤੋਂ ਬਾਅਦ ਛੱਡਣਾ ਸ਼ੁਰੂ ਕਰ ਦਿੱਤਾ ਜਾਂਦਾ। ਤੇ ਇੱਕ ਹੋਰ ਮੈਂ ਅਪਡੇਟ ਦੇ ਦੇਵਾਂ ਕਿ ਅੱਜ ਮੌਸਮ ਸਾਫ਼ ਸੀ। ਪ੍ਰਸ਼ਾਸਨ ਦਾ ਇਹ ਵੀ ਕਹਿਣਾ ਹੈ ਕਿ ਮੌਸਮ ਸਾਫ਼ ਹੈ, ਜਿਸ ਕਰਕੇ ਅਸੀਂ ਪਾਣੀ ਰਿਲੀਜ਼ ਕਰ ਰਹੇ ਹਾਂ ਕਿ ਉੱਪਰੋਂ ਬਾਰਿਸ਼ ਪਈ ਜਾਵੇ ਤੇ ਉੱਧਰੋਂ ਪਾਣੀ ਛੱਡ ਦਈਏ ਤੇ ਹਾਲਾਤ ਜ਼ਿਆਦਾ ਮਾੜੇ ਨਾ ਹੋਣ। ਤਾਂ ਪ੍ਰਸ਼ਾਸਨ ਦਾ ਇਹ ਕਹਿਣਾ ਹੈ, ਪ੍ਰਸ਼ਾਸਨ ਦਾ ਇਹ ਵੀ ਕਹਿਣਾ ਜੋ ਪਾਣੀ ਹੈ ਤਕਰੀਬਨ ਉਹ ਸੱਠ ਹਜ਼ਾਰ ਕਿਊਸਿਕ, ਪੈਂਹਠ ਹਜ਼ਾਰ ਕਿਊਸਿਕ ਹੋਵੇਗਾ ਤੇ ਉਹਨਾਂ ਦੇ ਵਿੱਚੋਂ ਵੀਹ ਹਜ਼ਾਰ ਨਹਿਰਾਂ ਨੂੰ ਰਿਲੀਜ਼ ਕੀਤਾ ਜਾਵੇਗਾ। ਪਰ ਕਿਤੇ ਨਾ ਕਿਤੇ ਜੋ ਸਾਨੂੰ ਖਤਰਾ ਲੱਗ ਰਿਹਾ, ਜੋ ਸਾਡੀ ਜਾਣਕਾਰੀ ਹੈ, ਜੋ ਸਾਡੀ ਸੋਚ ਹੈ, ਉਸ ਦੇ ਮੁਤਾਬਕ ਤਕਰੀਬਨ ਸੱਠ ਹਜ਼ਾਰ ਕਿਊਸਕ ਤੋਂ ਜ਼ਿਆਦਾ ਪਾਣੀ ਆਵੇਗਾ, ਕਿਉਂਕਿ ਰਸਤੇ ਵਿੱਚੋਂ ਨਦੀਆਂ ਨਾਲੀਆਂ ਦਾ ਵੀ ਨਾਲਿਆਂ ਦਾ ਵੀ ਪਾਣੀ ਦਰਿਆਵਾਂ ਦੇ ਵਿੱਚ ਵਿੱਚ ਮਿਲਦਾ। ਤਾਂ ਜਿੱਥੇ ਫਲੱਡ ਗੇਟ ਟੁੱਟੇ ਸੀ ਉਹ ਰਾਵੀ ਦਰਿਆ ਦੇ ਵਿੱਚ ਪਾਣੀ ਜਾਂਦਾ। ਪਰ ਇੱਕ ਮੈਂ ਹੋਰ ਗੱਲ ਦੱਸ ਦੇਵਾਂ ਵੀ ਕਿਤੇ ਨਾ ਕਿਤੇ ਇਹਨਾਂ ਨਦੀਆਂ ਨਾਲਿਆਂ ਦੇ ਆਪਸ ਵਿੱਚ ਕਨੈਕਸ਼ਨ ਜ਼ਰੂਰ ਮਿਲਦੇ ਆ, ਤਾਂ ਦਰਿਆ ਸਤਲੁਜ ਦਾ ਜਲ ਪੱਧਰ ਹੋਰ ਜ਼ਿਆਦਾ ਕਾਫੀ ਵੱਧ ਸਕਦਾ। ਇੱਕ ਸੌ ਛਿਆਨਵੇਂ ਜਣੇ ਨਾਲ ਜੁੜੇ ਹੋ ਤਾਂ ਵੱਡੀ ਅਪਡੇਟ ਦੇ ਰਿਹਾ, ਤਾਂ ਸ਼ੇਅਰ ਜ਼ਰੂਰ ਕਰੀ ਜਾਵੇ ਖਬਰ ਨੂੰ। ਇੱਕ ਸੌ ਛਿਆਨਵੇਂ ਜਣੇ ਨਾਲ ਤੁਸੀਂ ਜੁੜੇ ਹੋ, ਤਕਰੀਬਨ ਤਿੰਨ ਸੌ ਦਾ ਅੰਕੜਾ ਪਾਰ ਹੋਣ ਤੋਂ ਬਾਅਦ ਫਿਰ ਅੱਗੇ ਹੋਰ ਜਾਣਕਾਰੀ ਦਿੰਦੇ ਹਾਂ। ਦੋ ਸੌ ਅਠਾਰਾਂ ਲਓ, ਅੱਗੇ ਜਾਣਕਾਰੀ ਹੋਰ ਦੇ ਦਿੰਦੇ ਹਾਂ। ਇੱਕ ਇੱਥੇ ਜੋ ਪੱਥਰ ਵਗੈਰਾ ਲਗਾਏ ਗਏ ਸੀ, ਤਾਂ ਪੱਥਰ ਉਹ ਇਸ ਤਰ੍ਹਾਂ ਢੇਰੀਆਂ ਕਈ ਥਾਂ 'ਤੇ ਬਣ ਗਏ ਜਿੱਦਾਂ ਕਿ ਪੱਥਰ ਰੱਖੇ ਹੋਣ। ਤਾਂ ਉਹ ਤਸਵੀਰ ਹੋਰ ਵੀ ਡਰਾਉਣੀ ਹੈ। ਕਾਫੀ ਜ਼ਿਆਦਾ ਪੱਥਰ ਜੋ ਕਿ ਲੱਗੇ ਹੋਏ ਸੀ, ਤਾਂ ਉੱਥੇ ਆਹ ਦੇਖੋ ਕਿ ਇਸ ਤਰ੍ਹਾਂ ਇਹ ਪੱਥਰ ਤਾਰਾਂ ਤੱਕ ਨਿਕਲ ਆਈਆਂ ਵਾ। ਤੇ ਅੱਗੇ ਜੇਕਰ ਹੋਰ ਤਸਵੀਰ ਦਿਖਾਵਾਂ ਤਾਂ ਉੱਥੇ ਪੱਥਰ ਇਸ ਤਰ੍ਹਾਂ ਇਕੱਠੇ ਜਿਹੇ ਹੋ ਗਿਆ ਜਿੱਦਾਂ ਕਿ ਢੇਰ ਅੱਗੇ ਤੱਕ ਪੱਥਰ ਰਹਿ ਗਏ ਸਾਰੇ ਪੱਥਰ ਜੋ ਸੀ ਇੱਧਰ ਪੱਥਰ ਲੱਗੇ ਸੀ ਦਰਿਆ ਤੇ। ਪਰ ਜੋ ਬੀਤੇ ਦਿਨ ਪਾਣੀ ਆਇਆ ਉਸਨੇ ਹਾਲਾਤ ਬਹੁਤ ਜ਼ਿਆਦਾ ਮਾੜੇ ਕਰ ਦਿੱਤੇ, ਤਾਂ ਹਾਲਾਤ ਬਹੁਤ ਜ਼ਿਆਦਾ ਮਾੜੇ ਹੋ ਗਏ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਜਾਇਓ। ਅੱਗੇ ਤੱਕ ਤਸਵੀਰ ਦਿਖਾਉਣਾ, ਸਿੱਧੀ ਲਾਈਵ ਅਪਡੇਟ ਤੁਹਾਡੇ ਤੱਕ,
ਮੱਕੀ ਦਾੜੀ
ਤਾਂ ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰ ਜਾਇਓ। ਹੁਣ ਉਹ ਪੱਥਰ ਦਿਖਾ ਦੇਣਾ ਜਿਹੜੇ ਕਿ ਢੇਰੀਆਂ 'ਚ ਲੱਗ ਗਿਆ ਜੋ ਬੀਤੇ ਦਿਨ ਪਾਣੀ ਆਇਆ ਸੀ। ਤਾਂ ਦੇਖ ਲਓ ਇੱਥੇ ਨੋਚ ਸੀਗੇ, ਤਾਂ ਇਸ ਤਰ੍ਹਾਂ ਜਿੱਦਾਂ ਢੇਰੀਆਂ 'ਚ ਲੱਗ ਗਏ ਸਾਰੇ। ਆਹ ਪਏ ਇੱਧਰ ਪਏ ਹੋਏ ਪੱਥਰ ਅੱਗੇ ਤੱਕ ਖਿੱਲਰ ਗਏ। ਤਾਂ ਇੱਧਰੋਂ ਸਾਹਮਣੇ ਤੁਸੀਂ ਦੇਖ ਸਕਦੇ ਉਹ ਪੱਥਰ ਪਏ ਸਾਹਮਣੇ, ਇਹ ਸਾਹਮਣੇ ਪੱਥਰ ਇਸ ਤਰ੍ਹਾਂ ਹੋ ਗਿਆ ਸਾਰੇ। ਤਾਂ ਹੁਣ ਇੱਕ ਗੱਲ ਹੋਰ ਸਾਫ਼ ਇੱਥੇ ਹੋ ਚੁੱਕੀ ਹੈ, ਜਦੋਂ ਹੁਣ ਪਾਣੀ ਆ ਰਿਹਾ ਤਾਂ ਫਿਰ ਇਹ ਸਪੋਰਟ ਪੱਥਰਾਂ ਦੀ ਹਟ ਗਈ ਤੇ ਇੱਥੇ ਦਰਿਆ ਦੀ ਢਾਹ ਵੀ ਲੱਗ ਸਕਦੀ ਹੈ। ਹੁਣ ਇਹ ਦੇਖ ਸਕਦੇ ਹੋ ਪਾਣੀ ਜਦੋਂ ਕਿ ਵਧਣਾ ਸ਼ੁਰੂ ਹੋ ਚੁੱਕਿਆ, ਪਾਣੀ ਦਰਿਆ ਸਤਲੁਜ ਦਾ ਵਧਣਾ ਸ਼ੁਰੂ ਹੋ ਚੁੱਕਿਆ ਹੁਣ। ਤਾਂ ਇਹ ਦੇਖ ਸਕਦੇ ਹੋ ਇਹ ਇਹ ਤਸਵੀਰ, ਇੱਧਰੋਂ ਦੇ ਪਾਣੀ ਹੈ, ਅੱਗੇ ਜਾ ਕੇ ਪਾਣੀ ਹੁਣ ਵਧਣਾ ਸ਼ੁਰੂ ਹੋ ਚੁੱਕਿਆ, ਨਿਗਾਲ ਪਾਣੀ ਆਉਣਾ ਸ਼ੁਰੂ ਹੋ ਚੁੱਕਿਆ ਹੈ। ਤਾਂ ਦੇਖ ਸਕਦੇ ਹੋ ਇੱਥੇ ਇੱਕ ਵੱਡੀ ਅੱਗੇ ਜਾ ਕੇ ਨੋਚ ਸੀ ਤੋਂ ਸਾਰੀ ਕੁਛ ਵਿੱਚ ਡਿੱਗ ਗਈ, ਪੱਥਰ ਵਗੈਰਾ ਸਾਰੇ ਖਿਲਰ ਗਏ ਜਿੱਦਾਂ ਕਿ ਖਿਲਾਰੇ ਹੁੰਦੇ ਆ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ ਇੱਕ ਦਰਿਆ ਸਤਲੁਜ ਦਾ ਹੁਣ ਜਲ ਪੱਧਰ ਵਧਣਾ ਸ਼ੁਰੂ ਹੋ ਚੁੱਕਿਆ। ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ। ਇਸ ਤਰ੍ਹਾਂ ਦਰਾੜਾਂ ਪੈ ਗਈਆਂ ਸੀ, ਇਹ ਦਰਾੜਾਂ ਪਈਆਂ ਹੋਈਆਂ ਸਾਰੀਆਂ। ਤਾਂ ਵੱਡੀ ਅਪਡੇਟ ਹੈ ਇਹ। ਦਰਿਆ ਸਤਲੁਜ ਦਾ ਜੋ ਜਲ ਪੱਧਰ ਸੀ, ਇੱਕ ਵਾਰ ਫਿਰ ਸਟਾਰਟਿੰਗ ਤੋਂ ਸਾਰੀ ਜਾਣਕਾਰੀ ਦਿੰਦਾ ਕਿ ਦਰਿਆ ਸਤਲੁਜ ਦਾ ਜਲ ਪੱਧਰ ਹੁਣ ਵਧਣਾ ਥੋੜ੍ਹਾ ਥੋੜ੍ਹਾ ਸ਼ੁਰੂ ਹੋ ਚੁੱਕਿਆ ਹੈ। ਭਾਖੜਾ ਦੇ ਫਲੱਡ ਗੇਟ ਖੋਲ੍ਹੇ ਗਏ ਸੀ, ਚਾਰ ਫਲੱਡ ਗੇਟ ਚਾਰ ਚਾਰ ਫੁੱਟ ਤੱਕ ਖੋਲ੍ਹੇ ਗਏ ਹੈ। ਤਾਂ ਵੱਡੀ ਅਪਡੇਟ ਹੈ, ਦਰਿਆ ਸਤਲੁਜ ਦਾ ਚ ਪਾਣੀ ਆ ਰਿਹਾ, ਤਾਂ ਅਗਲੇ ਲੋਕ ਸਤਰਕ ਜ਼ਰੂਰ ਹੋ ਜਾਣ, ਕਿਉਂਕਿ ਵੱਡੀ ਇੱਕ ਜਾਣਕਾਰੀ ਹੈ ਸਿਰਫ ਇਸ ਚੈਨਲ 'ਤੇ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤੇ ਜਾਣਕਾਰੀ ਨੂੰ ਅੱਗੇ ਤੱਕ ਸ਼ੇਅਰ ਜ਼ਰੂਰ ਕਰ ਦਿਓ। ਤੇ ਇੱਕ ਵਾਰ ਸ਼ੇਅਰ ਜ਼ਰੂਰ ਕਰੀ ਜਾਇਓ, ਤਕਰੀਬਨ ਦੋ ਸੌ ਤੋਂ ਉੱਪਰ ਇੱਕ ਵਾਰ ਫੇਰ ਹੋ ਜਾਓ, ਔਰ ਦੋ ਸੌ ਜਦੋਂ ਸ਼ੇਅਰ ਕਰੋਗੇ ਤਾਂ ਚਾਰ ਸੌ ਜਣੇ ਹੋ ਜਾਓਗੇ, ਦੋ ਸੌ ਤੀਹ ਜਣੇ ਹੋ ਗਏ, ਹੁਣ ਦੋ ਸੌ ਤੀਹ ਜਣੇ ਸ਼ੇਅਰ ਜ਼ਰੂਰ ਕਰ ਦਿਓ।
ਕਿਉਂਕਿ ਜਾਣਕਾਰੀ ਅੱਗੇ ਤੱਕ, ਜਿੱਦਾਂ ਕਿ ਫਿਰੋਜ਼ਪੁਰ, ਫਾਜ਼ਿਲਕਾ ਤੱਕ ਪਾਣੀ ਜਾਣਾ ਹੈ, ਤਾਂ ਉਹਨਾਂ ਤੱਕ ਪਤਾ ਲੱਗ ਸਕੇ ਕਿ ਪਾਣੀ ਹੋਰ ਆ ਰਿਹਾ ਹੈ। ਖਾਸ ਕਰਕੇ ਜੇਕਰ ਕੋਈ ਫਿਰੋਜ਼ਪੁਰ ਫਿਰੋਜ਼ਪੁਰ ਦਾ ਵੀਰ ਹੈ, ਫਾਜ਼ਿਲਕਾ ਦਾ, ਤਾਂ ਲੋਹੀਆਂ ਏਰੀਏ ਦਾ, ਤਾਂ ਉਹ ਆਪਣੇ ਆਪਣੇ ਏਰੀਏ ਦੇ ਵਿੱਚ ਸਾਰੇ ਮੈਂ ਸ਼ੇਅਰ ਕਰ ਦਿਓ। ਲੋਹੀਆਂ ਏਰੀਏ ਦੇ ਵਿੱਚ ਪਾਣੀ ਵਧੇਗਾ, ਫਿਰੋਜ਼ਪੁਰ ਜ਼ਿਲ੍ਹਾ ਫਾਜ਼ਿਲਕਾ, ਇਹਨਾਂ ਏਰੀਆ ਦੇ ਵਿੱਚ ਪਾਣੀ ਕਾਫੀ ਜ਼ਿਆਦਾ ਵਧੇਗਾ। ਤਾਂ ਪਾਣੀ ਫੋਜਲ ਫਿਰੋਜ਼ਪੁਰ ਫਾਜ਼ਿਲਕਾ ਵਿੱਚ ਪਹਿਲਾਂ ਵਧਿਆ ਹੋਇਆ। ਜੇਕਰ ਵੀ ਕੋਈ ਨਾਲ ਵੀਰ ਜੁੜਿਆ ਤਾਂ ਉਹ ਅੱਗੇ ਤੱਕ ਵੀਡੀਓ ਸ਼ੇਅਰ ਕਰ ਦਿਓ ਤਾਂ ਜੋ ਉਹਨਾਂ ਤੱਕ ਜਾਣਕਾਰੀ ਪਹੁੰਚ ਸਕੇ। ਫਾਜ਼ਿਲਕਾ ਦੇ ਫੋਨ ਆਇਆ ਸੀ ਕਿਉਂਕਿ ਉੱਥੇ ਕਾਫੀ ਜ਼ਿਆਦਾ ਪਾਣੀ ਵਧਿਆ ਹੋਇਆ ਹੈ, ਕਿਉਂਕਿ ਜਿਹੜਾ ਬਿਆਸ ਦਰਿਆ ਦਾ ਪਾਣੀ ਅੱਗੇ ਜਾ ਰਿਹਾ ਦੋ ਲੱਖ ਤੋਂ ਉੱਪਰ, ਉਸਨੇ ਕਹਿਰ ਮਚਾਇਆ ਹੋਇਆ। ਜਦੋਂ ਇਹ ਪਾਣੀ ਅੱਗੇ ਜਾਵੇਗਾ ਤਾਂ ਹੋਰ ਕਾਫੀ ਜ਼ਿਆਦਾ ਕਹਿਰ ਮਚਾਵੇਗਾ। ਤਾਂ ਹੁਣ ਅੱਗੇ ਤੱਕ ਜਾਣਕਾਰੀ ਸ਼ੇਅਰ ਕਰ ਦਿਓ ਇੱਕ ਵਾਰ ਫੇਰ, ਤਾਂ ਸ਼ੇਅਰ ਕਰ ਦਿਓ। ਤਾਂ ਹੁਣ ਕੁਝ ਟਾਈਮ ਦੇ ਲਈ ਤੁਸੀਂ ਹੁਣ ਇਹ ਤਸਵੀਰਾਂ ਦੇਖਦੇ ਰਹੋ ਦਰਿਆ ਦੀਆਂ, ਅੱਗੇ ਤੱਕ ਦਿਖਾਉਣੇ ਇੱਕ ਵਾਰ। ਸ਼ੇਅਰ ਜ਼ਰੂਰ ਕਰੀ ਜਾਇਓ, ਬੋਲੇ ਜਾਣਾ, ਸ਼ੇਅਰ ਜ਼ਰੂਰ ਕਰੋ, ਸ਼ੇਅਰ ਜ਼ਰੂਰ ਕਰੋ। ਫਾਜ਼ਿਲਕਾ ਖਤਰਾ ਵੱਧ ਸਕਦਾ। ਅੱਗੇ ਤੱਕ ਜਾਣੀ।
ਸਾਡੀ ਵੀਡੀਓ ਬਣਾ ਲਾ ਤੇ ਉਹ ਤੇ ਅੱਗੇ ਦਾਤਨ ਜੀ ਐਵੇਂ ਕਰਦੀ ਜਿਵੇਂ ਕੰਬਲੀ ਰੰਗ ਸਿਰ ਮਾਰਦੀ ਹੈ। ਦਾਤਨ ਜੀ ਨਹੀਂ ਵਿੱਚ ਖੜੀ ਮੋਢੇ ਤੇ, ਉਹ ਐਂ ਕਰਦੀ ਤੇ ਸਵੇਰੇ ਆਂਢ ਗੁਆਂਢ ਇਹ ਕਰਦੀ, ਮੈਂ ਇਹ ਥੱਲੇ ਪਾਣੀ ਪੈ ਜਾਣ ਤਾਂ ਹੀ ਲੱਗ।
ਸੋ ਜਿੰਨੇ ਵੀ ਦਰਸ਼ਕ ਜੁੜੇ ਹੋ, ਸ਼ੇਅਰ ਜ਼ਰੂਰ ਕਰਦੇ ਰਹੋ। ਸੋ ਜਿੰਨੇ ਵੀ ਦਰਸ਼ਕ ਜੁੜੇ ਹੋਏ ਹੋ, ਜਿਹੜੇ ਵੀ ਜ਼ਰੀਏ ਨਾਲ ਤੁਸੀਂ ਸ਼ੇਅਰ ਕਰ ਸਕਦੇ ਹੋ, ਜ਼ਰੂਰ ਕਰੋ ਆਪਣਾ WhatsApp, Facebook, YouTube।
ਉਹ ਅੱਗੇ ਆਇਆ ਹੀ।
ਕਰਨੇ ਆ ਸਾਹਿਬ।
ਉਹ ਨਾ ਕਰੋ ਵੀ ਹੋਰ ਭੇਜੋ ਵੀ ਨੁਕਸਾਨ ਨਹੀਂ ਹੋਣਾ।
ਪੰਮੇ ਤੂੰ ਹੀ ਬਣ ਜਾ ਫਿਰ ਹਨਾ ਰਿਪੋਰਟਰ।
ਜਾ ਯਬਲਾ ਹੀ ਨਹੀਂ ਕਹਿੰਦਾ ਪਰਾਂ ਜਾਵੇ ਨਹੀਂ।
ਐਵੇਂ ਬਸ ਇਹਨੂੰ ਲੈ ਆ।
ਇਹ ਵੀ ਆਂਦਾ ਲੱਗੀ ਰਵੇ ਤੇ ਬੁੜੇ ਕੋਲ ਜਿਹੜੇ ਬਣਦੇ ਪਏ ਨੂੰ ਮੈਂ ਹੀ ਸੱਦੀ ਨਹੀਂ।
ਹੂੰ, ਬਸ ਤੇਲ ਪਵਾਵਾਂ ਤੇ ਕਦੇ ਇੱਧਰ ਨੂੰ ਕਦੇ ਇੱਧਰ ਨੂੰ।
ਹਾਂ, ਕਹਿੰਦੇ ਕੋਲ
ਲਾ ਨਹੀਂ
ਇਹ ਸੱਪਾਂ ਸੱਪ ਪਤਾ ਕਿੱਥੋਂ ਰੋੜ ਰੋੜ ਕੇ ਆਏ ਨੇ, ਭਾਣ ਵਾਲੇ ਆਏ ਨੇ ਖੜੇ ਜ਼ਹਿਰੀਲੇ ਸੱਪ।
ਪਾਣਾ ਕੀ ਪਾਣੀ ਨਹੀਂ ਮੰਗਣ ਦੇਣਾ ਇਹਨਾਂ ਨੂੰ।
ਹਾਂ,
ਨਹੀਂ, ਹੁਣ ਕਿੱਥੋਂ ਆਇਆ ਈ?
ਹੁਣ ਸ਼ਾਮ ਹੋ ਗਈ, ਅੱਗੇ ਸਾਰਾ ਕੁਝ ਨਹੀਂ ਆਇਆ।
ਹਾਂ ਜੀ, ਤੂੰ।
ਮਾਰਿਆ ਅੱਛਾ ਸੱਤ ਵੇਖ ਲਓ, ਰੱਚ ਕਰ ਤੇ ਹੁੰਦੀ ਕਿ ਨਹੀਂ?
ਹੁਣ ਨੇਰਾ ਪਿਆ ਤਾਂ ਪਤਾ ਲੱਗਾ ਸੱਪਾਂ ਦਾ, ਅੱਗੇ ਤਾਂ ਪਤਾ ਹੀ ਕੋਈ ਲੱਗਾ ਸੱਪ ਹੈਗੇ ਨੇ।
ਉਹ ਮੈਂ ਫੋਨ ਲਾਵੀਂ ਘਰੇ ਲਾ ਕੇ ਫੋਨ।
ਜਿੰਨੇ ਵੀ ਦਰਸ਼ਕ ਜੁੜੇ ਹੋ, ਸ਼ੇਅਰ ਕਰਦੇ ਰਹੋ ਵੀਰ ਜੀ। ਸਿਮਰਵੀਰ ਪੁੱਛ ਰਿਹਾ ਵੀ ਕਿੱਥੋਂ ਦੀ ਵੀਡੀਓ ਤੇ ਬੋਲ ਲੈ। ਵੀਰ ਜੀ, ਆਪਾਂ ਸਤਲੁਜ ਦਰਿਆ ਦੇ ਕੰਢੇ ਤੇ ਮੌਜੂਦ ਹਾਂ, ਜਿਹੜਾ ਆਪਣੇ ਮਾਲਵੇ ਤੇ ਦੁਆਬੇ ਨੂੰ ਜੋੜਨ ਵਾਲਾ ਪੁਲ ਸਿੱਧਵਾਂ ਬੇਟ ਤੋਂ ਜਗਰਾਉਂ ਰੋਡ ਨਕੋਦਰ ਨੂੰ ਜੋੜਦਾ ਵਾ, ਉਸ ਤੋਂ ਤਕਰੀਬਨ ਚੜ੍ਹਦੇ ਵਾਲੀ ਸਾਈਡ ਦੋ ਕਿਲੋਮੀਟਰ ਦੂਰੀ ਤੇ ਖੜ੍ਹੇ ਹਾਂ। ਉੱਥੋਂ ਦੀਆਂ ਤਸਵੀਰਾਂ ਲਾਈਵ।
ਸੋ ਪਾਣੀ ਦਾ ਪੱਧਰ ਪਹਿਲਾਂ ਨਾਲੋਂ ਕਾਫੀ ਵੱਧ ਰਿਹਾ ਵਾ। ਸੈਮ ਲੱਕੀ ਪੁੱਛ ਰਿਹਾ ਲਾਈਵ ਆ ਜੀ? ਹਾਂਜੀ ਭਾਜੀ, ਲਾਈਵ ਹੀ ਚੱਲ ਰਿਹਾ ਵਾ।
ਨਾ ਨਾ, ਲੋੜ ਹੀ ਨਹੀਂ। ਨਾ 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 ਨਾ, ਇਹ ਕੰਮ ਨਾ ਕਰੀ, ਤੇਰੇ ਪੈਰ ਫੜਨੇ। ਬਾਹਰ ਵੀ ਆਉਂਦੇ ਨੇ ਹੁਣ ਕੇ ਪਹਿਲਾਂ।
ਇੱਕ ਸਾਲੇ ਵਿਆਹ ਆ ਦੇ ਮੋਬਾਈਲਾਂ ਚ ਬੜੇ ਰਹਿੰਦੇ ਨੇ ਭੈਣ ਚੋਦ।
ਹੁਣ ਤੱਕ ਤੁਸੀਂ ਦਰਿਆ ਸਤਲੁਜ ਦੀਆਂ ਲਾਈਵ ਸਿੱਧੀਆਂ ਤਸਵੀਰਾਂ ਦੇਖ ਰਹੇ ਸੀ, ਪਰ ਇਸ ਵਕਤ ਦੀ ਵੱਡੀ ਦੁਬਾਰਾ ਅਪਡੇਟ ਦੇ ਰਹੀ ਹੈ ਕਿ ਦਰਿਆ ਸਤਲੁਜ ਦਾ ਜਲ ਪੱਧਰ, ਅਸੀਂ ਲਗਾਤਾਰ ਦਰਿਆ ਸਤਲੁਜ ਤੇ ਮੌਜੂਦ ਹਾਂ ਔਰ ਪਾਣੀ ਵਧਣਾ ਸ਼ੁਰੂ ਹੋ ਚੁੱਕਿਆ ਹੈ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਖਬਰ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਫਿਰੋਜ਼ਪੁਰ ਫਾਜ਼ਿਲਕਾ ਦੇ ਇਲਾਕੇ ਦੇ ਵਿੱਚ ਖਬਰ ਪਹੁੰਚਾਉਣੀ ਬਹੁਤ ਲਾਜ਼ਮੀ ਹੈ, ਬਹੁਤ ਜ਼ਰੂਰੀ ਹੈ। ਉੱਥੇ ਪਹਿਲੇ ਹੜ੍ਹ ਆਇਆ ਹੋਇਆ ਹੈ ਤਾਂ ਉੱਧਰੋਂ ਇੱਕ ਫੋਨ ਕਾਲ ਸੁਣਨ ਆਉਂਦੀ ਹੈ ਕਿ ਸਾਡੇ ਕੋਲ ਤਾਂ ਪਹਿਲੇ ਬਹੁਤ ਜ਼ਿਆਦਾ ਪਾਣੀ ਵਧਿਆ ਹੋਇਆ ਹੈ। ਪਰ ਜੇਕਰ ਤੁਸੀਂ ਸਾਡੇ ਚੈਨਲ ਨੂੰ ਅੱਗੇ ਤੱਕ, ਤੁਹਾਡਾ ਆਪਣਾ ਚੈਨਲ ਹੈ, ਸ਼ੇਅਰ ਕਰੋਗੇ ਤਾਂ ਜਾਣਕਾਰੀ ਬਹੁਤ ਜ਼ਿਆਦਾ ਅੱਗੇ ਪਹੁੰਚ ਜਾਣੀ ਹੈ। ਤਾਂ ਆਪਣਾ ਫਰਜ਼ ਜੇਕਰ ਅਸੀਂ ਸਮਝ ਕੇ ਵੀਡੀਓ ਚਲਾਉਂਦੇ ਹਾਂ ਤਾਂ ਤੁਸੀਂ ਚਲਦੇ ਚਲਦੇ ਸ਼ੇਅਰ ਜ਼ਰੂਰ ਕਰ ਜਾਇਓ। ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਇਸ ਟਾਈਮ ਦੀ।
ਵੱਡੀ ਅਪਡੇਟ ਤੁਹਾਡੇ ਸਾਂਝੀ ਕਰ ਰਹੇ ਹਾਂ। ਇਸ ਟਾਈਮ ਦੀ ਵੱਡੀ ਅਪਡੇਟ ਹੈ ਤੁਹਾਡੇ ਸਾਹਮਣੇ, ਜੋ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਹੈ। ਪਰ ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰਿਓ। ਇੱਕ ਸੌ ਬਵੰਜਾ ਜਣੇ ਨਾਲ ਜੁੜੇ ਹੋ, ਪਰ ਇਸ ਤੋਂ ਜ਼ਿਆਦਾ ਕਿਤੇ ਹੋਣੇ ਚਾਹੀਦੇ ਆ, ਕਿਉਂਕਿ ਜੇਕਰ ਅਸੀਂ ਇੱਕ ਸੇਵਾ ਦਾ ਕੰਮ ਕਰ ਰਹੇ ਹਾਂ ਤਾਂ ਤੁਹਾਡਾ ਵੀ ਫਰਜ਼ ਬਣਦਾ ਵੀਡੀਓ ਸ਼ੇਅਰ ਕਰਨ ਦਾ। ਤਾਂ ਕਿੰਨੇ ਵੀ ਤੁਹਾਡੇ ਕੋਲ WhatsApp group ਹੈ ਜਾਂ ਫਿਰ Facebook ਹੈ, ਵੱਖ ਵੱਖ ਤੁਸੀਂ ਪਲੇਟਫਾਰਮਾਂ 'ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਲੋਹੀਆਂ ਏਰੀਏ ਦੇ ਵਿੱਚ ਇਸ ਪਾਣੀ ਦੇ ਨਾਲ ਕਾਫੀ ਜ਼ਿਆਦਾ ਖਤਰਾ ਹੋਵੇਗਾ। ਤਾਂ ਇਸ ਤੋਂ ਅੱਗੇ ਜੋ ਫਿਰੋਜ਼ਪੁਰ, ਫਾਜ਼ਿਲਕਾ, ਜਲਾਲਾਬਾਦ ਹੈ, ਉੱਥੇ ਵੀ ਕਾਫੀ ਜ਼ਿਆਦਾ ਖਤਰਾ ਪੈਦਾ ਹੋਵੇਗਾ, ਕਿਉਂਕਿ ਜੇ ਜੇਕਰ ਆਪਾਂ ਗੱਲ ਕਰੀਏ ਫਾਜ਼ਿਲਕਾ ਏਰੀਏ ਦੀ ਤਾਂ ਉੱਥੇ ਇੱਕ ਵੱਡੇ ਫੋਨ ਕਾਲ ਸਾਨੂੰ ਆਉਂਦੀ ਹੈ ਪਿੰਡ ਗੁੱਦੜ ਭੈਣੀ, ਉੱਥੋਂ ਫੋਨ ਕਾਲ ਆਉਂਦੀ ਕਿ ਸਾਡੇ ਕੋਲ ਤਕਰੀਬਨ ਦੋ ਦੋ ਤਿੰਨ ਤਿੰਨ ਫੁੱਟ ਪਾਣੀ ਹੋ ਚੁੱਕਿਆ, ਸਾਡੇ ਘਰਾਂ ਦੇ ਵਿੱਚ ਪਾਣੀ ਵੜ ਚੁੱਕਿਆ। ਤਾਂ ਵੱਡੀ ਅਪਡੇਟ ਤੁਹਾਨੂੰ ਸਾਂਝੀ ਕਰ ਰਹੇ ਹਾਂ ਤੇ ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰੀ ਜਾਇਓ। ਅਸੀਂ ਲਗਾਤਾਰ ਸਾਡੀ ਨਜ਼ਰ ਬਣੀ ਹੋਈ ਹੈ, ਲਗਾਤਾਰ ਸਾਡੀ ਨਜ਼ਰ ਬਣੀ ਹੋਈ ਹੈ, ਕਿਉਂਕਿ ਅਸੀਂ ਸਹੀ ਤੇ ਸਟੀਕ ਜਾਣਕਾਰੀ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਤਾਂ ਲੈਵਲ ਤੁਹਾਨੂੰ ਦੱਸ ਦਈਏ ਇੱਕ ਵਾਰ ਕਿ ਭਾਖੜਾ ਡੈਮ ਦੇ ਚਾਰ ਫਲੱਡ ਗੇਟ ਖੋਲ੍ਹੇ ਗਏ ਹੈ ਔਰ ਜੋ ਫਲਾ ਪਾਣੀ ਆਵੇਗਾ ਦਰਿਆ ਦੇ ਵਿੱਚ, ਦੱਸਿਆ ਜਾ ਰਿਹਾ ਪ੍ਰਸ਼ਾਸਨ ਦੇ ਵੱਲੋਂ ਤਕਰੀਬਨ ਪੈਂਹਠ ਹਜ਼ਾਰ ਕਿਊਸਿਕ, ਤੇ ਉਸ ਦੇ ਵਿੱਚ ਵੀਹ ਹਜ਼ਾਰ ਕਿਊਸਿਕ ਨਹਿਰਾਂ ਨੂੰ ਪਾਇਆ ਜਾ ਰਿਹਾ। ਕੁੱਲ ਮਿਲਾ ਕੇ ਪਾਣੀ ਜੇ ਆਪਾਂ ਗੱਲ ਕਰੀਏ ਤਾਂ ਕੁਛ ਨਦੀਆਂ ਨਾਲਿਆਂ ਦਾ ਵੀ ਪਾਣੀ ਹੈ, ਉਹ ਵੀ ਇਸ ਦਰਿਆ ਦੇ ਵਿੱਚ ਆਵੇਗਾ। ਤਾਂ ਵੱਡੀ ਅਪਡੇਟ ਹੈ ਇਹ, ਤਾਂ ਵੱਡੀ ਤੇ ਜਲਦ ਅਸੀਂ ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਇਜਾਜ਼ਤ ਦਿਓ। ਕਿੰਨੇ ਵੀ ਸਾਡੇ ਵੀਰ ਸਾਡੇ ਨਾਲ ਜੁੜੇ ਸੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ। ਤੇ ਤਕਰੀਬਨ ਨੌ ਕੁ ਵਜੇ ਲਾਈਵ ਹੋਵਾਂਗੇ। ਅੱਜ ਸਾਰੇ ਦਿਨ ਦੀ ਚਰਚਾ ਕਰਾਂਗੇ ਅੱਜ ਦੇ ਵੀਡੀਓ ਦੇ ਵਿੱਚ ਕਿ ਤੁਸੀਂ ਅੱਜ ਕੀ ਕੀ ਦੇਖਿਆ, ਕੀ ਕੀ ਸਾਡੀ ਅਪਡੇਟ ਰਹੀ। ਤਾਂ ਦੋ ਸੌ ਇਕਵੰਜਾ ਜਣੇ ਨਾਲ ਜੁੜ ਚੁੱਕੇ ਹੋ, ਦੋ ਸੌ ਇਕਵੰਜਾ ਜਣੇ ਇੱਕ ਵਾਰ ਸਾਰੇ ਜਣੇ ਸ਼ੇਅਰ ਜ਼ਰੂਰ ਕਰ ਦਿਓ। ਦੋ ਸੌ ਇਕਵੰਜਾ ਜਣੇ ਨਾਲ ਜੁੜੇ ਹੋ ਤਾਂ ਗਰੁੱਪਾਂ ਦੇ ਵਿੱਚ ਜਿੰਨੇ ਵੀ ਤੁਹਾਡੇ ਕੋਲ ਸੋਸ਼ਲ ਮੀਡੀਆ, ਜਿੰਨੇ ਵੀ ਪਲੇਟਫਾਰਮ ਹੈ, ਸਾਰਿਆਂ 'ਤੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਸ ਬਾਅਦ ਇੱਕ ਹੋਰ ਵੱਡੀ ਜਾਣਕਾਰੀ ਤੁਹਾਨੂੰ ਦੇਣੀ ਹੈ ਬਿਆਸ ਦਰਿਆ ਬਾਰੇ। ਬਿਆਸ ਦਰਿਆ ਦੀ ਵੀ ਇੱਕ ਵੱਡੀ ਅਪਡੇਟ ਸਾਡੇ ਕੋਲ ਤੱਕ ਆ ਰਹੀ ਹੈ ਕਿ ਬਿਆਸ ਦਰਿਆ ਦੇ ਵਿੱਚ ਜੋ ਪਾਣੀ ਹੈ ਉਹ ਇੱਕ ਲੱਖ ਪੰਜ ਹਜ਼ਾਰ ਕਿਊਸਕ ਛੱਡਿਆ ਗਿਆ, ਪਰ ਉਸ ਤੋਂ ਬਾਅਦ ਜੋ ਪਾਣੀ ਪਹਿਲਾਂ ਵੀ ਉਸ 'ਤੇ ਚੱਲ ਰਿਹਾ ਸੀ, ਟੋਟਲ ਮਿਲਾ ਕੇ ਦੋ ਲੱਖ ਤੋਂ ਉੱਪਰ ਪਾਣੀ ਚੱਲ ਰਿਹਾ। ਤਾਂ ਪਾਣੀ ਦੀ ਸਪੀਡ ਇੱਕ ਵਾਰ ਫਿਰ ਵਧਣੀ ਸ਼ੁਰੂ ਹੋ ਚੁੱਕੀ ਹੈ। ਸਿੱਧੀਆਂ ਲਾਈਵ ਤਸਵੀਰਾਂ, ਸ਼ਾਮ ਹਨੇਰਾ ਹੋ ਚੁੱਕਿਆ ਹੈ। ਤਾਂ ਜਲਦੀ ਨਵੀਂ ਇੱਕ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ। ਬਹੁਤ ਬਹੁਤ ਧੰਨਵਾਦ।